congress ਵਲੋਂ ਸਾਬਕਾ ਸੰਸਦੀ ਸਕੱਤਰ ਅਤੇ ਸਾਬਕਾ ਵਿਧਾਇਕਾ harbans kaur dullo ਨੇ ਕੈਪਟਨ ਖਿਲਾਫ ਮੋਰਚਾ ਖੋਲ ਦਿੱਤਾ ਹੈ। ਬੀਬੀ ਦੂਲੋ ਹੁਣ aam aadmi party ਵੱਲੋਂ fatehgarh sahib loksabha ਹਲਕੇ ਤੋਂ ਉਮੀਦਵਾਰ ਹਨ। ਬੀਬੀ ਦੂਲੋ ਨੇ ਕੈਪਟਨ ਤੇ ਤੰਜ ਕਸਦਿਆਂ ਕਿਹਾ ਕਿ ਲੋਕ ਜਿਹੜੇ ਕੰਮ ਪਰਦੇ ਨਾਲ ਕਰਦੇ ਹਨ, ਇਹ ਉਹ ਕੰਮ ਸ਼ਰੇਆਮ ਕਰ ਰਹੇ ਨੇ ਅਤੇ ਇਹ ਜਨਤਾ ਵਿੱਚ ਕੀ ਸੁਧਾਰ ਲੈ ਕੇ ਆਉਣਗੇ।
ਦੇਖੋ, ਉਸ ਟਾਈਮ 2002 ਤੋਂ ਮੈਂ 7 ਤੱਕ ਜਦੋਂ ਰਹੀ ਹਾਂ ਤਾਂ ਕੈਪਟਨ ਸਾਹਿਬ ਆਪਣੇ ਸੀਐਮ ਸੀਗੇ ਔਰ ਬੜੀ ਵਧੀਆ ਸਾਡੀ ਚੱਲ ਰਿਹਾ ਸੀ ਸਭ ਕੁਝ। ਪਰ ਜਦੋਂ ਮੈਡਮ ਦੇ ਨਾਲ ਥੋੜ੍ਹਾ ਜਿਹਾ ਇਹਨਾਂ ਦੇ ਚਰਚਾ ਹੋ ਗਈ, ਥੋੜ੍ਹੇ ਹੋ ਗਿਆ ਆਪਸ ਵਿੱਚ ਹੀ ਮਨ ਮੁਟਾਵ ਜਿਹਾ ਹੋਇਆ, ਤੇ ਉਸ ਵਕਤ ਕਾਫੀ ਅਸੀਂ ਪੰਜ ਜਣੇ ਸੀਗੇ, ਮੈਡਮ ਸੀਗੇ ਭੱਠਲ ਤੇ ਤਿੰਨ ਜਣੀਆਂ ਅਸੀਂ ਹੋਰ ਸੀਗੀਆਂ, ਚੌਥੀ ਮੈਂ ਸੀ। ਉਹ ਤਿੰਨ ਜਿਹੜੇ ਲੇਡੀ ਸੀਗੀਆਂ ਉਹ ਮੈਡਮ ਦੇ ਨਾਲ ਚਲੇ ਗਈਆਂ, ਸਿਰਫ ਮੈਂ ਸੀ ਜਿਹੜੀ ਕੈਪਟਨ ਦੇ ਨਾਲ ਖੜੀ ਰਹੀ ਹਾਂ। ਔਰ ਕੈਪਟਨ ਦੀ ਖੁਦ ਇੱਕ ਆਪਣੇ ਖੁਦ ਕਹਿਣ ਦੀ ਆ, ਜਦੋਂ ਇਹ ਚਰਚੇ ਕਰਦੇ ਹੁੰਦੇ ਸੀ ਇੱਥੇ, ਕਿ ਹਰਬੰਸ ਚਟਾਨ ਵਾਂਗੂ ਖੜੀ ਆ ਮੇਰੇ ਨਾਲ, ਪੂਰੇ ਵਾਅਦੇ ਪੂਰੇ, ਮਤਲਬ ਉਹਦੇ ਮਨ ਦੇ ਵਿੱਚ ਇਹ ਨਹੀਂ ਆ ਰਿਹਾ ਕਿ ਮੈਨੂੰ ਕੀ ਕਰਨਾ ਤੇ ਕੀ ਨਹੀਂ ਕਰਨਾ। ਉਹ ਸਿੱਧਾ ਸਾਡੇ ਵੱਲ ਤੋਂ ਧਿਆਨ ਹੈਗਾ, ਸਾਡੇ ਨਾਲ ਪੂਰੇ ਮਨ ਤਨ ਦੇ ਨਾਲ ਖੜੀ ਹੋਈ ਹੈ। ਉਸ ਤੋਂ ਬਾਅਦ ਚਲੋ ਚੱਲਦਾ ਰਿਹਾ ਸਾਰਾ ਕੁਝ। ਜਦੋਂ ਆਈ ਆਪਣੇ ਟਿਕਟ ਦੇਣ ਦੀ ਗੱਲ, ਉਸ ਟਾਈਮ ਇਹਨਾਂ ਨੇ ਜ਼ੋਰ ਵੀ ਲਾਇਆ ਹੋਣਾ ਕਿ ਨਹੀਂ ਲਾਇਆ ਹੋਣਾ, ਇਹ ਜਾਣਨ। ਉਸ ਤੋਂ ਬਾਅਦ ਚੱਲਦੇ ਰਹੇ, ਚੱਲਦੇ ਰਹੇ। ਇਹਨਾਂ ਨੂੰ ਇਹ ਵੀ ਪਤਾ ਸੀ ਇਹ ਘਰ ਦੇ ਵਿੱਚ ਇਹਨਾਂ ਦਾ ਆਪਸ ਵਿੱਚ ਜਿਹੜਾ ਮਨ ਮੁਟਾਵ ਚੱਲਦਾ ਸੀ ਦੁੱਲੋ ਸਾਹਿਬ ਨਾਲ, ਉਹ ਵੀ ਸਾਰਿਆਂ ਨੂੰ ਪਤਾ ਹੀ ਸੀਗਾ। ਇਹਨਾਂ ਨੂੰ ਇਹ ਵੀ ਪਤਾ ਸੀ ਕਿ ਮੇਰੇ ਨਾਲ ਤਾਂ ਖੜੀ ਹੈ ਇਹ, ਮਗਰ ਘਰ ਜਾ ਕੇ ਕਿਸ ਤਰ੍ਹਾਂ ਇਹਨਾਂ ਨੂੰ ਕਿਸ ਤਰ੍ਹਾਂ ਦਾ ਸਾਹਮਣਾ ਕਰਨਾ ਪੈਂਦਾ ਹੋਣਾ ਆ, ਉਹ ਤਾਂ ਫਿਰ ਇਸੇ ਨੂੰ ਪਤਾ ਹੋਣਾ। ਫਿਰ ਵੀ ਇਹਨਾਂ ਨੇ ਉਸ ਤੋਂ ਬਾਅਦ ਜਦੋਂ ਨਹੀਂ ਮਿਲੀ ਸਾਨੂੰ ਟਿਕਟ, ਇਹਨਾਂ ਨੇ ਇਹ ਵੀ ਨਹੀਂ ਸੋਚਿਆ, ਕਿਸੇ ਰਾਹੀਂ ਵੀ ਨਹੀਂ ਪੁੱਛਿਆ ਹੈਗਾ ਵੀ ਹਰਬੰਸ ਆਪਣਾ ਟਾਈਮ ਕਿਵੇਂ ਪਾਸ ਕਰਦੀ ਹੈ, ਨਹੀਂ ਇਹਨੇ ਪੁੱਛਿਆ ਹੈਗਾ। ਔਰ ਉਹ ਫਿਰ ਮੈਨੂੰ ਬੜਾ ਇਸ ਚੀਜ਼ ਦਾ ਦੁੱਖ ਆਇਆ। ਮੈਂ ਕਿਹਾ ਇਹ ਲੋਕ ਉਹ ਇੱਕ ਗੱਲ ਕਹਿੰਦੇ ਹੁੰਦੇ ਆ, छोटे लोग बड़ों के बड़े बड़े कामों में काम आ जाते हैं और बड़े लोग छोटे लोगों के छोटे से काम पे अपनी औकात दिखा जाते हैं। ਇਹਨਾਂ ਨੇ ਔਕਾਤ ਦਿਖਾਤੀ, ਇਹਨਾਂ ਨੇ ਮੈਨੂੰ ਟਿਕਟ ਨਹੀਂ ਦਿੱਤੀ। ਇਹਨਾਂ ਨੇ ਮੇਰੇ ਨਾਲ ਅੱਜ ਕੁਛ ਜੋ ਕੁਛ ਕੀਤਾ ਆ, ਇਹ ਬਹੁਤ ਗਲਤ ਕੀਤਾ ਆ ਔਰ ਮੰਦਭਾਗਾ ਕੀਤਾ ਆ। ਮੈਨੂੰ ਅਫਸੋਸ ਆ। ਮੈਂ ਇਹਨਾਂ ਦਾ ਬਹੁਤ ਮਾਣ ਕਰਦੀ ਸੀ ਕਿਉਂਕਿ ਇਹ ਆਰਮੀ 'ਚ ਸੀਗੇ। ਉਹ ਆਰਮੀ ਹੋਣ ਦਾ ਨਾ ਮੈਨੂੰ ਬਹੁਤ ਜਾਣੀ ਇੱਕ ਅੱਛਾ ਲੱਗਦਾ ਸੀ ਕਿਉਂਕਿ ਮੇਰੇ ਫਾਦਰ ਆਰਮੀ 'ਚ ਸੀਗੇ। ਮੈਂ ਇਹਨਾਂ ਦਾ ਬਹੁਤ ਮਾਣ ਕਰਦੀ। ਬਾਕੀ ਇਹਨਾਂ ਨੇ ਜਿਹੜੀ ਤੁਸੀਂ ਕਹਿੰਦੇ ਹੋ ਵੀ ਉਹ ਅਸੀਂ ਵੀ ਕਹਿੰਦੇ ਹਾਂ ਵੀ ਜਿਹੜਾ ਸੰਵਿਧਾਨ ਦੇ ਵਿੱਚ 33% ਲੇਡੀਜ਼ ਦਿੱਤਾ ਹੋਇਆ, ਉਹ ਵੀ ਕੋਟਾ ਇਹਨਾਂ ਨੇ ਨਹੀਂ ਦਿੱਤਾ ਹੈਗਾ। ਉਹਦੇ ਵਿੱਚ ਸਿਰਫ ਇੱਕੋ ਲੇਡੀ ਤਾਂ ਨਹੀਂ ਆਉਂਦੀ ਹੈਗੀ। ਸਾਡੇ ਹੁਸ਼ਿਆਰਪੁਰ ਤੋਂ ਬੈਠੇ ਆ, ਅਸੀਂ ਬੈਠੇ ਆ। ਅਗਰ ਇਹਨਾਂ ਨੇ ਚਾਰ ਲੇਡੀਜ਼ ਨੂੰ ਨਹੀਂ ਦਿੱਤੀਆਂ, ਕੋਈ ਦੋ ਇੱਕ ਦੋ ਹੋਰ ਦੇ ਦਿੰਦੇ ਤਾਂ ਲੇਡੀਜ਼ ਦਾ ਕੋਟਾ ਸ਼ਾਇਦ ਪੂਰਾ ਹੋ ਜਾਂਦਾ। ਦੂਸਰੀ ਗੱਲ ਹੈ, ਰਿਜ਼ਰਵ ਕੋਟੇ ਦੇ ਵਿੱਚ ਲੇਡੀਜ਼ ਰਿਜ਼ਰਵ ਇਹ ਵੀ ਇਹਨਾਂ ਨੂੰ ਇੱਕ 33% ਵਿੱਚ ਦੇਣੀ ਚਾਹੀਦੀ ਸੀ, ਉਹਦੇ ਵਿੱਚ ਵੀ ਇਹਨਾਂ ਨੇ ਸਾਨੂੰ ਕਾਊਂਟ ਨਹੀਂ ਕੀਤਾ। ਇਹਦੇ ਵਿੱਚ ਮੇਰਾ 100% ਬਣਦਾ ਸੀ। ਇੱਕ ਅਸੀਂ ਹਲਕੇ 'ਚ ਬੈਠੇ ਸੀ, ਦੂਸਰੇ ਲੇਡੀਜ਼ ਹੋਣ ਦੇ ਨਾਤੇ ਵੀ ਸਾਡਾ ਬਣਦਾ ਸੀਗਾ, ਡਿਜ਼ਰਵ ਕਰਦੇ ਸੀ ਅਸੀਂ, ਔਰ ਇਹਨਾਂ ਨੇ ਨਹੀਂ ਕੀਤਾ। ਇਹ ਵੀ ਬਹੁਤ ਬੜਾ ਇਹਨਾਂ ਨੇ ਨੁਕਸਾਨ ਕੀਤਾ। ਔਰ ਲੇਡੀਜ਼ ਨੂੰ ਅਸੀਂ ਕਹਿੰਦੇ ਹਾਂ ਵੀ ਬੇਟੀ ਬਚਾਓ ਔਰ ਬੇਟੀ ਪੜ੍ਹਾਓ, ਫਿਰ ਉਹ ਕੱਲ ਅੱਜ ਦੀਆਂ ਬੇਟੀਆਂ ਕੱਲ ਨੂੰ ਲੀਡਰ ਵੀ ਬਣ ਸਕਦੀਆਂ ਨੇਗੀਆਂ। ਜੇ ਉਹਨਾਂ ਦੇ ਨਾਲ ਇਸ ਤਰ੍ਹਾਂ ਦੇ ਹੋਣ ਲੱਗੇ ਜਿਸ ਤਰ੍ਹਾਂ ਸਾਡੇ ਨਾਲ, ਫਿਰ ਬੇਟੀਆਂ ਬਚਾਉਣ ਦਾ, ਪੜ੍ਹਾਉਣ ਦਾ, ਉਹਨਾਂ ਨੂੰ ਫਿਰ ਪੜ੍ਹਾਉਣ ਦਾ ਕੀ ਮਤਲਬ?
ਠੀਕ ਹੈ।
ਫਿਰ ਤਾਂ ਜਿਸ ਤਰ੍ਹਾਂ ਹੈਗਾ ਠੀਕ ਹੈ, ਚੱਲੀ ਚੱਲੋ। ਲੇਡੀਜ਼ ਦੀ ਕੋਈ ਔਕਾਤ ਨਹੀਂ, ਸਮਝਦੇ ਨਹੀਂ ਹੈਗੇ ਵੀ ਇਹ ਤਾਂ ਕੁਝ ਵੀ ਨਹੀਂ ਹੈ। ਹੁਣ ਇਹਨਾਂ ਨੂੰ ਤੁਸੀਂ ਦੇਖੋ, ਇਹਨਾਂ ਨੇ ਉਹ ਦੋ ਦੋ ਟਿਕਟਾਂ ਲੈ ਲਈਆਂ। ਕਿਸੇ ਪਰਿਵਾਰ ਦੇ ਵਿੱਚ ਜਾਂ ਤਾਂ ਉਹਨਾਂ ਨੂੰ ਕੋਈ ਜਾਣਦਾ ਹੋਊਗਾ, ਕੋਈ ਰਿਸ਼ਤੇਦਾਰ ਹੋਊਗਾ। ਇੱਕ ਟਿਕਟ ਦਾ ਕੀ ਦੇਣੀ ਉਹਨਾਂ ਨੇ, ਚਾਰ ਚਾਰ ਪੰਜ ਪੰਜ ਟਿਕਟਾਂ ਦਿੱਤੀਆਂ ਹੋਈਆਂ ਨੇਗੀਆਂ ਔਰ ਇਹਨਾਂ ਨੇ ਅਹੁਦੇ ਲੈ ਕੇ ਵੀ ਤੁਸੀਂ ਉਹ ਬੈਠੇ ਹੋਏ ਨੇਗੇ, ਉਹਨਾਂ ਨੂੰ ਕੋਈ ਨਹੀਂ ਦੇਖਦਾ ਕੋਈ। ਅਸੀਂ ਇਕੱਲੇ ਅਸੀਂ ਬੈਠੇ ਹਾਂ ਵੀ ਟਿਕਟ ਮੰਗਦੇ ਸੀਗੇ। ਔਰ ਅਸੀਂ ਤਾਂ ਵੈਸੇ ਵੀ ਅਸੀਂ ਲੋਕਾਂ ਦੇ ਵਿੱਚ ਬਹੁਤ ਕੰਮ ਕਰਕੇ ਨਿਕਲੇ ਹੋਏ ਹਾਂ। ਮੈਂ ਤਾਂ ਜਦੋਂ 2002 ਦੇ ਵਿੱਚ election ਆਪਣੇ ਨਿਕਲੇ ਸੀ ਬਾਹਰ, ਉਦੋਂ ਮੈਨੂੰ ਕਹਿ ਵੀ ਦਿੱਤਾ ਸੀਗਾ ਕਿਸੇ ਨੇ, ਆਪੋਜੀਸ਼ਨ ਵਾਲੇ ਨੇ। ਮੈਂ ਕਿਹਾ ਨਹੀਂ, ਇਹ ਤਾਂ ਕੋਈ ਗੱਲ ਨਹੀਂ ਹੈਗੀ ਵੀ ਅਸੀਂ ਤਾਂ ਬੋਲਾਂਗੇ ਵੀ ਜਦੋਂ ਸਾਡਾ ਕੁਝ ਕੀਤਾ ਹੋਇਆ ਹੋਊਗਾ। ਅਸੀਂ ਪਹਿਚਾਣ ਕਰਾਉਣ ਲਈ ਨਿਕਲੇ ਹਾਂ ਕਿਉਂਕਿ ਲੋਕਾਂ ਨੂੰ ਪਤਾ ਲੱਗੇ ਵੀ ਅਸੀਂ ਕੈਂਡੀਡੇਟ ਹੈਗੇ ਹਾਂ ਤੁਹਾਡੇ ਔਰ ਸਾਨੂੰ ਤੁਸੀਂ ਵੋਟ ਪਾਣੀ ਆ, ਔਰ ਜੋ ਜਿਤਾ ਦੋਗੇ ਅਸੀਂ ਫਿਰ ਤੁਹਾਡੇ ਭਾਈ ਕੰਮ ਕਰਾਂਗੇ। ਅਸੀਂ ਫਿਰ ਵੀ ਨਹੀਂ ਬੋਲਣਾ ਹੈਗਾ, ਸਾਡੇ ਕੰਮ ਬੋਲਣਗੇ, ਕਿਉਂਕਿ ਕੰਮ ਕਰਕੇ ਅਸੀਂ ਕੋਈ ਅਹਿਸਾਨ ਨਹੀਂ ਕਰਨਾ ਤੁਹਾਡੇ ਤੇ, ਕਿਉਂਕਿ ਤੁਸੀਂ ਸਾਨੂੰ ਕੁਰਸੀ ਤੇ ਬਿਠਾ ਲਿਆ ਇਸ ਕਰਕੇ ਵੀ ਅਸੀਂ ਤੁਹਾਡੇ ਕੰਮ ਕਰਨੇ ਆ। ਤੁਸੀਂ ਸਾਡੇ ਤੋਂ ਕੋਈ ਉਮੀਦ ਰੱਖੀ ਹੋਈ ਹੈ, ਅਸੀਂ ਉਹਦੇ ਹਿਸਾਬ ਨਾਲ ਚੱਲਣਾ ਆ, ਨਾ ਕਿ ਅਸੀਂ ਆਪਣੇ ਹਿਸਾਬ ਦੇ ਨਾਲ ਚੱਲਣਾ। ਇਸ ਕਰਕੇ ਤੁਹਾਡਾ ਹੀ ਅਸੀਂ ਧੰਨਵਾਦ ਵੀ ਕਰਦੇ ਅਸੀਂ ਲੋਕਾਂ ਦਾ, ਔਰ ਅਸੀਂ ਬਹੁਤ ਪਿਆਰ ਨਾਲ ਚੱਲ ਕੇ ਅਸੀਂ ਚਲੋ ਟਿਕਟ ਨਹੀਂ ਮਿਲੀ, ਫਿਰ 7 ਤੋਂ 12 ਆ ਗਿਆ। 12 ਦੇ ਵਿੱਚ ਕੀ ਹੋਇਆ ਕਿ ਅਸੀਂ ਓਪਨ ਹੋ ਗਈ ਸੀਟ। ਅਗਰ ਅਸੀਂ ਨਹੀਂ ਨਿਕਲਦੇ, ਅਸੀਂ ਓਪਨ ਦੇ ਵਿੱਚ ਵੀ ਖੜ ਸਕਦੇ ਸੀ। ਅਸੀਂ ਸ਼ਹਿਰ ਨਹੀਂ ਸੀ ਛੱਡਣਾ। ਅਸੀਂ ਸ਼ਹਿਰ ਕਿਉਂ ਛੱਡਿਆ? ਮੇਰੇ ਹਿਸਾਬ ਨਾਲ ਵੀ ਚਲੋ ਹੁਣ ਲੋਕਾਂ ਨੂੰ ਮੌਕਾ ਮਿਲਿਆ ਜਨਰਲ ਵਾਲਿਆਂ ਨੂੰ, ਉਹ ਕਹਿਣਗੇ ਲਓ ਜੀ ਰਿਜ਼ਰਵ 'ਚ ਵੀ ਬੈਠੇ ਹੋਏ ਸੀਗੇ, ਹੁਣ ਓਪਨ ਹੋ ਗਈ, ਹੁਣ ਵੀ ਇੱਥੇ ਅੜੇ ਬੈਠੇ ਨੇਗੇ। ਅਸੀਂ ਕਿਹਾ ਵੀ ਚਲੋ ਸਾਡੇ ਹਲਕੇ ਦੇ ਵਿੱਚੋਂ ਕੋਈ ਤਾਂ ਬਾਹਰ ਲੀਡਰ ਬਣੂਗਾ ਹੀ ਨਾ। ਨਹੀਂ ਉੱਠਿਆ ਕੋਈ, ਚਾਹੇ ਉਹ ਕੁਛ ਵੀ ਸੀ, ਹੈ ਤਾਂ ਬਾਹਰੋਂ ਹੀ ਨਾ, ਕੋਟੜੀ ਵਾਲੇ ਹੈ ਤਾਂ ਬਾਹਰੋਂ ਹੀ ਨਾ, ਇਹਨਾਂ ਨੂੰ ਆਉਣ ਦਾ ਮੌਕਾ ਨਹੀਂ ਸੀ ਮਿਲਣਾ ਇੱਥੇ। ਅਗਰ ਅਸੀਂ ਸੋਚਦੇ ਵੀ ਅਸੀਂ ਸਾਡਾ ਸ਼ਹਿਰ ਆ ਭਾਈ, ਅਸੀਂ ਇੱਥੇ ਹੀ ਬੈਠਣਾ ਆ, ਅਸੀਂ ਨਹੀਂ ਜਾਂਦੇ ਹੈਗੇ। ਜੇ ਕਿਸੇ ਨੇ ਨਹੀਂ ਸੀ ਆਉਣਾ ਫਿਰ ਸਾਨੂੰ ਕੀ ਹੋਇਆ ਸੀ? ਅਸੀਂ ਆਪਣਾ ਇੱਥੇ ਰਹਿੰਦੇ। ਅਸੀਂ ਆਪਣੇ ਘਰ ਨੂੰ ਦੇਖੋ, ਆਪਣਾ ਘਰ ਆਪਣਾ, ਅਸੀਂ ਉਹਦੇ ਵਿੱਚ ਇੱਟ ਫੁੱਟ ਕੁਛ ਹੋਊਗਾ ਅਸੀਂ ਸਾਰੇ ਠੀਕ ਕਰਾਂਗੇ। ਕਿਰਾਏ ਦੇ ਮਕਾਨ ਤੇ ਤੁਸੀਂ ਰਹੋਗੇ, ਤੁਹਾਨੂੰ ਤਾਂ ਤੁਸੀਂ ਕਹੋਗੇ ਜਾ ਕੇ ਵੀ ਆਹ ਚੀਜ਼ ਠੀਕ ਕਰਾ ਦਿਓ, ਤੁਸੀਂ ਤਾਂ ਨਹੀਂ ਨਾ ਕਰੋਗੇ। ਤੁਸੀਂ ਆਜ਼ਾਦ ਨਹੀਂ ਹੈਗੇ। ਆਪਣੇ ਘਰ ਦੇ ਵਿੱਚ ਸਾਰੀ ਆਜ਼ਾਦੀ ਹੁੰਦੀ ਹੈ। ਹੁਣ ਸਾਡਾ ਘਰ ਸੀ ਇਹ, ਸਾਨੂੰ ਤਾਂ ਸਾਰੀ ਆਜ਼ਾਦੀ ਹੈ। ਅਸਾਂ ਜੋ ਕੁਝ ਕਰਨਾ ਸੀ ਆਪਣਾ ਦੇਖ ਦੇਖ ਕੇ ਵੀ ਕਰੀ ਜਾਣਾ ਸੀ। ਉਹ ਕੀ ਦੇਖ ਕੇ ਕਰੂਗੇ? ਉਹਦਾ ਜਿਹੜਾ ਕਿਹਾ ਸ਼ਾਇਦ ਉਹ ਵੀ ਨਾ ਕਰਨਗੇ। ਦੇਖੋ, ਅਸੀਂ ਬਹੁਤ ਸਫਾਈ ਰੱਖਦੇ ਸੀ ਸ਼ਹਿਰ ਦੀ, ਹਰ ਪਾਸੇ ਸਾਫ਼ ਸਫਾਈ ਆ ਜਾਣੀ ਅਸੀਂ ਲੋਕਾਂ ਦੇ ਮਨਾਂ ਦੇ ਵਿੱਚ ਵੀ ਸ਼ਾਂਤੀ ਆ ਗਈ ਸੀ। ਔਰ ਮੈਂ ਕਦੀ ਗੱਲ ਨਾ ਭੜਕਾ ਕੇ ਨਹੀਂ ਸੀ ਕਰਦੀ। ਜੇ ਬੱਟੇ ਆਪਾਂ ਭੜਕ ਕੇ ਗੱਲ ਕਰਦੇ ਨਾ ਤੇ ਅਗਲਾ ਵੀ ਭੜਕ ਜਾਂਦਾ ਅੱਗੇ।
ਉਹ ਵੀ ਉਲਟਾ ਸਿੱਧਾ ਬੋਲਦਾ।
ਮੈਂ ਤੁਹਾਡੇ ਨਾਲ ਭੜਕ ਕੇ ਗੱਲ ਕਰੂੰ ਨਾ, ਤੁਹਾਡਾ ਵੀ ਮਨ ਭੜਕ ਜਾਣਾ। ਮੈਂ ਸ਼ਾਂਤੀ ਨਾਲ ਗੱਲ ਕਰੂੰ ਨਾ, ਤੁਸੀਂ ਵੀ ਜਾ ਕੇ ਸ਼ਾਂਤੀ ਨਾਲ। ਤੁਹਾਡੀ ਲੜਾਈ ਹੋ ਗਈ, ਮੈਂ ਕਹੂੰ ਬੇਟੀ ਚੁੱਪ ਕਰ ਜਾ, ਸ਼ਾਂਤ ਹੋ ਗਏ ਨਾ। ਅਸੀਂ ਆਪ ਐਗਜ਼ਾਮਪਲ ਬਣ ਕੇ ਲੋਕਾਂ ਦੇ ਸਾਹਮਣੇ ਖੜਾਂਗੇ ਸਾਨੂੰ ਐਗਜ਼ਾਮਪਲ ਬਣਨਾ ਚਾਹੀਦਾ ਆਪਣੇ ਆਪ, ਸਾਡੇ ਖੁਦ ਉਦਾਹਰਨ ਹੋਣਾ ਚਾਹੀਦਾ। ਅਸੀਂ ਕੀ ਆ? ਅਸੀਂ ਸ਼ਰਾਬੀ ਆ, ਅਸੀਂ ਨਸ਼ੇੜੀ ਆ, ਅਸੀਂ ਕਰੈਕਟਰ ਦੇ ਕੈਸੇ ਵੀ ਆ। ਅਗਰ ਅਸੀਂ ਉਸੇ ਆ, ਅਸੀਂ ਕਿਸੇ ਨੂੰ ਕੀ ਸਮਝਾਵਾਂਗੇ? ਪਹਿਲਾਂ ਸਾਨੂੰ ਐਗਜ਼ਾਮਪਲ ਬਣਨਾ ਪਏਗਾ। ਬਈ ਤੁਸੀਂ ਦੁਨੀਆ ਚਲਾਣੀ ਹੈ, ਇਹਨੂੰ ਤਾਂ ਲਾਹ ਕੇ ਥੱਲੇ ਸੁੱਟਣਾ ਚਾਹੀਦਾ ਸੀ। ਨਹੀਂ, ਲੋਕਾਂ ਨੇ ਜਿਤਾਇਆ, ਲੋਕਾਂ ਨੇ ਤੈਨੂੰ ਇਸ ਕਰਕੇ ਨਹੀਂ ਜਿਤਾਇਆ ਵੀ ਤੁਸੀਂ ਆਹ ਕੁਝ ਕਰੋ। ਤਾਂ ਹਰ ਚੀਜ਼ ਪਰਦੇ ਦੇ ਪਿੱਛੇ ਹੁੰਦੀ ਹੈ।
ਬਿਊਰੋ ਰਿਪੋਰਟ, halchal abhi tak।